ਅਸਲਾਮ ਵਾਲੇਕੁਮ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਨੇ ਆਂ ਸਾਰੇ ਦੋਸਤ ਵੀਰ ਭਰਾ ਠੀਕ ਠਾਕ ਹੋਣਗੇ। ਜ਼ਿਕਰੀਆ, ਅੱਜ ਆਪਾਂ ਬਾਈ ਰਣਜੀਤ ਸਿੰਘ ਢੱਡੇ ਵਾਲਿਆਂ ਦੀ ਜਿਹੜੀ ਵੀਡੀਓ ਦੇਖਣ ਲੱਗੇ ਨਾ, ਉਹਦੇ 'ਚ ਉਹ ਗੱਲ ਕਰ ਰਹੇ ਨੇ ਕਿ ਵੱਡੇ ਵੱਡੇ ਜਿਹੜੇ ਦਰਖਤ ਨੇ ਨਾ ਅਕਾਲੀ ਦਲ ਦੇ, ਉਹ ਪੁੱਟੇ ਗਏ ਨੇ। ਹਾਂ। ਤੇ ਉਸ ਤੋਂ ਇਲਾਵਾ ਬਾਕੀ ਲੀਡਰਾਂ ਦੇ ਤੇ ਅਕਾਲ ਤਖਤ ਦੇ ਬਾਰੇ ਉਹ ਗੱਲ ਕਰ ਰਹੇ ਨੇ, ਤੇ ਆਪਾਂ ਵੀਡੀਓ 'ਚ ਦੇਖਨੇ ਆਂ ਤੇ ਉਸ ਤੋਂ ਬਾਅਦ ਕਰਾਂਗੇ ਗੱਲਬਾਤ।
ਵੱਡੇ ਵੱਡੇ ਦਰਖਤ ਵੇਖ ਲਓ, ਆਪੇ ਹੀ ਹੱਸੀ ਜਾਂਦੇ ਤੁਸੀਂ, ਮੈਂ ਤੇ ਅਜੇ ਕੁਝ ਕਿਹਾ ਹੀ ਨਹੀਂ ਹੈ ਬਈ। ਕਈ ਜੜ੍ਹੋਂ ਹੀ ਪੁੱਟੇ ਗਏ। ਹਨੇਰੀ ਕਈ ਵਾਰੀ ਇੰਨੀ ਆਉਂਦੀ ਹੁੰਦੀ ਹੈ ਵੀ ਦਰਖਤ ਨਾ ਜੜ੍ਹੋਂ ਪੁੱਟਿਆ ਜਾਂਦਾ, ਟੁੱਟਦਾ ਨਹੀਂ ਹੁੰਦਾ, ਪੁੱਟਿਆ ਹੀ ਜਾਂਦਾ। ਐਤਕੀਂ ਤੇ ਇਲੈਕਸ਼ਨ ਇਦਾਂ ਦੀ ਹੋਈ ਹੈ ਵੀ ਵੱਡੇ ਵੱਡੇ ਜਿਹੜੇ ਪੁਰਾਣੇ ਖੁੰਡ ਸਾਰੇ ਪੁੱਟੇ ਗਏ। ਸੁਣੋ ਬਈ ਸੁਣੋ, ਉਹ ਸਾਰਿਆਂ ਦਾ ਹਾਲ ਇਹੋ ਜਿਹਾ ਹੋਇਆ। ਜਥੇਦਾਰ ਕੱਲ੍ਹ ਪਿੱਟਦਾ ਸੀ, ਅਕਾਲ ਤਖਤ ਵਾਲਾ ਜਥੇਦਾਰ ਕਹਿੰਦਾ ਬਾਹਲੇ ਔਖੇ ਆ, ਸਿੱਖਾਂ ਦੀ ਬੇਇੱਜ਼ਤੀ ਬਹੁਤ ਹੋ ਰਹੀ ਹੈ। ਸਰਸੇ ਵਾਲੇ ਤੋਂ ਮਾਫੀ ਦਵਾਈ, ਉਦੋਂ ਨਹੀਂ ਬੇਇੱਜ਼ਤੀ ਹੋਈ ਜਥੇਦਾਰਾ ਤੇਰੀ? ਜਦੋਂ ਸਰਸੇ ਵਾਲੇ ਨੂੰ ਮਾਫ ਕੀਤਾ ਅਕਾਲ ਤਖਤ ਸਾਹਿਬ ਤੇ, ਉਦੋਂ ਨਹੀਂ ਬੇਇੱਜ਼ਤੀ ਹੋਈ? ਕਹਿੰਦੇ ਜੀ ਅਕਾਲੀ ਦਲ ਬਦਨਾਮ ਹੋ ਰਿਹਾ ਹੈ। ਅਕਾਲੀ ਦਲ ਨੇ ਜਦੋਂ ਅਕਾਲ ਤਖਤ ਦੇ ਜਥੇਦਾਰਾਂ ਨੂੰ ਮੁੱਠੀ 'ਚ ਰੱਖਿਆ ਹੋਇਆ, ਉਦੋਂ ਨਹੀਂ ਬਦਨਾਮ ਹੁੰਦਾ? ਹੁਕਮ ਚਾੜ੍ਹਦੇ ਨੇ, ਐ ਕਰ ਦਿਓ, ਐ ਕਰ ਦਿਓ, ਜਿਹਨੂੰ ਜੀ ਕਰਦਾ ਸਨਮਾਨ ਦੇ ਦਿਓ, ਜਿਹਨੂੰ ਜੀ ਕਰਦਾ ਪੰਥ ਚੋਂ ਛੇਕ ਦਿਓ, ਉਦੋਂ ਨਹੀਂ ਰੁਲਦੀ ਇੱਜ਼ਤ? ਨਾ ਪਿਆਰਿਓ, ਕਿਸੇ ਨੂੰ ਕੋਈ ਨਹੀਂ ਡੇਗਦਾ, ਤੈਨੂੰ ਤੇਰੇ ਮਾੜੇ ਕਰਮਾਂ ਨੇ ਮਾਰਨਾ, ਕਿਸੇ ਨੇ ਤੈਨੂੰ, ਤੈਨੂੰ ਥੱਲੇ ਤੇਰੇ ਕਰਮਾਂ ਨੇ ਸਿੱਟਣਾ ਭਾਈ। ਹਰ ਚੀਜ਼ ਦਾ ਅੰਤ ਹੁੰਦਾ ਹੈ। ਲੋਕੀ ਅੱਕੇ ਪਏ ਇਹਨਾਂ ਤੋਂ, ਗੋਲਕਾਂ ਤੇ ਕਬਜ਼ੇ ਕਰਕੇ ਲੁੱਟ-ਲੁੱਟ ਖਾਂਦੇ ਐ। ਅਕਾਲ ਤਖਤ ਸਾਹਿਬ ਨੂੰ ਤੇ ਇਹਨਾਂ ਨੇ ਐ ਮੁੱਠੀ 'ਚ ਕੀਤਾ ਹੋਇਆ। ਜਥੇਦਾਰ ਇਹਨਾਂ ਦੇ ਲਿਫਾਫਿਆਂ 'ਚੋਂ ਨਿਕਲਦੇ ਐ। ਵੱਡੇ ਲੀਡਰਾਂ ਦੀ ਕੋਠੀ 'ਚ ਜਾਓ, ਤੁਹਾਨੂੰ ਅਕਾਲ ਤਖਤ ਤੇ ਜਾਣ ਦੀ ਲੋੜ ਹੀ ਨਹੀਂ। ਅਕਾਲ ਤਖਤ ਤੇ ਸੱਦ ਲੈਣ ਨਾ, ਅਕਾਲ ਤਖਤ ਨਾ ਜਾਇਓ, ਵੱਡੇ ਲੀਡਰ ਦੀ ਕੋਠੀ 'ਚ ਜਾਓ, ਇੱਥੋਂ ਹੀ ਫੋਨ ਚਲਿਆ ਜਾਂਦਾ ਵੀ ਬਸ ਬਈ ਬਸ, ਇਹਨੂੰ ਕੁਛ ਨਹੀਂ ਕਹਿਣਾ, ਇਹ ਸਾਡੇ ਕੋਲੇ ਆ ਗਿਆ। ਫਿਰ ਅਸਲ ਪੰਥ ਕਿਹੜਾ ਹੈ? ਤਖਤ ਕਿੱਥੇ ਹੈ ਭਲਾ? ਤਖਤ ਤੇ ਇਹ ਆਪਣੇ ਘਰਾਂ 'ਚ ਬਹਿ ਕੇ ਚਲਾਉਂਦੇ ਆ। ਅਕਾਲ ਤਖਤ ਤੋਂ ਜਿਹੜੇ ਹੁਕਮਨਾਮੇ ਆ ਨਾ, ਜਥੇਦਾਰਾਂ ਦੇ ਤੇ ਸਾਈਨ ਹੀ ਹੁੰਦੇ ਆ, ਲੀਡਰ ਛਾਪ ਕੇ ਭੇਜਦੇ ਆ ਵੀ ਆਹ ਕਹਿ ਦਿਓ। ਤੇ ਹੁਣ ਅੱਜ ਕੱਲ੍ਹ ਸੋਸ਼ਲ ਮੀਡੀਆ, ਬੱਚੇ ਬੱਚੇ ਨੂੰ ਪਤਾ ਹੈ ਕਿ ਨਹੀਂ ਪਤਾ? ਅੱਜ ਕੱਲ੍ਹ ਲੋਕ ਨਿਆਣੇ ਨੇ, ਕਮਲੇ ਨੇ ਭਾਈ? ਬੋਲੋ, ਲੋਕੀ ਕਮਲੇ ਨੇ? ਹੁਣ ਬੁੱਧੂ ਬਣਾ ਲੂ ਕੋਈ ਅੱਜ ਦੇ ਸਮੇਂ 'ਚ? ਤਾਂ ਕਰਕੇ ਇਹ ਲੀਡਰਾਂ ਦੇ ਨਾਲ ਇਦਾਂ ਦੀ ਹੁੰਦੀ ਹੈ ਨਾ, ਜਦੋਂ ਇਹਨਾਂ ਦੇ ਕਰਮ ਨੇ।
ਇਹਨਾਂ ਬੰਦਿਆਂ ਨੇ ਕੰਮ ਹੀ ਇਹੋ ਜਿਹੇ ਕੀਤੇ। ਜਦੋਂ ਜੀ ਕਰਤਾ ਕੱਢਤਾ, ਜਦੋਂ ਜੀ ਕਰਤਾ ਅੰਦਰ ਵਾੜ ਲਿਆ, ਜਦੋਂ ਜੀ ਕੀਤਾ ਕਿਸੇ ਨੂੰ ਸਰੋਪਾ ਦੇਤਾ, ਜਦੋਂ ਮਰਜ਼ੀ ਕੀਤਾ ਪੰਥ ਚੋਂ ਛੇਕਤਾ, ਜਦੋਂ ਜੀ ਕੀਤਾ ਆਪਣਿਆਂ ਨੂੰ ਸਰੋਪੇ ਸਨਮਾਨ, ਜਿਹੜਾ ਸਾਡੇ ਵਿਰੁੱਧ ਬੋਲੇ ਛੇਕੋ ਇਹਨੂੰ ਪੰਥ ਚੋਂ, ਸਾਡੇ ਵਿਰੁੱਧ ਨਹੀਂ ਕੋਈ ਬੋਲਣਾ ਚਾਹੀਦਾ, ਆਵਾਜ਼ ਨਹੀਂ ਸਾਡੇ ਵਿਰੁੱਧ ਉੱਠਣੀ ਚਾਹੀਦੀ, ਸਾਡੇ ਵਿਰੁੱਧ ਕੋਈ ਬੰਦਾ ਗੱਲ ਕਹਿ ਕਿਵੇਂ ਦੇਵੇ। ਪਰ ਹੁਣ ਤੇ ਭਾਈ ਬੱਚਾ ਬੱਚਾ ਹੀ ਕਹੀ ਜਾਂਦਾ, ਸਾਰੇ ਹੀ ਕਹੀ ਜਾਂਦੇ। ਤਾਂ ਕਰਕੇ ਜਥੇਦਾਰਾਂ ਦੇ ਕਹਿਣ ਨਾਲ ਹੁਣ ਕੁਝ ਵੀ ਨਹੀਂ ਹੋਣਾ। ਅਸਲ 'ਚ ਜਥੇਦਾਰਾਂ ਨੂੰ ਆਪਣੀਆਂ ਕੁਰਸੀਆਂ ਦੀ ਚਿੰਤਾ ਹੈ। ਇਹਨਾਂ ਨੂੰ ਇਹ ਹੈ ਵੀ ਸਾਡੇ ਆਕਾ ਜਿਉਂਦੇ ਰਹਿਣਗੇ ਤੇ ਅਸੀਂ ਵੀ ਜਥੇਦਾਰ ਬਣੇ ਰਹਾਂਗੇ। ਵੱਡੇ ਵੱਡੇ ਟੂਰ ਲਾਉਂਦੇ ਆ, ਕਦੇ ਅਮਰੀਕਾ ਨੂੰ ਚੜ੍ਹ ਗਏ, ਕਦੇ ਕੈਨੇਡਾ ਨੂੰ ਚੜ੍ਹ ਗਏ, ਆ ਕੇ ਪੈਸੇ ਸਭ ਜਮ੍ਹਾਂ ਕਰਾਉਂਦੇ ਆ ਕਿ ਜੇਬ 'ਚ ਪਾਉਂਦੇ ਆ? ਜਿੰਨਾ ਟੂਰ ਲੱਗੇ ਇੰਗਲੈਂਡ ਦਾ, ਕੈਨੇਡਾ ਦਾ, ਅਮਰੀਕਾ ਦਾ, ਸਾਰੇ ਪੈਸੇ ਕਿੱਥੇ ਨੇ? ਜੇਬ 'ਚ, ਜੇਬ 'ਚ ਹੀ ਪਾਉਂਦੇ ਆ। ਤਾਂ ਕਰਕੇ ਭਾਈ ਇਹਨਾਂ ਨੂੰ ਲੱਗਦਾ ਵੀ ਸਾਡੀਆਂ ਜਥੇਦਾਰੀਆਂ ਪੱਕੀਆਂ ਰਹਿਣ, ਇਹ ਚੱਕਰ 'ਚ ਪਏ ਹੋਏ ਆ। ਤਾਂ ਕਰਕੇ ਜੋ ਅੱਜ ਕੱਲ ਚੱਲ ਰਿਹਾ ਇਹਨਾਂ ਦੇ ਕਰਮ ਨੇ। ਤੇ ਯਾਦ ਰੱਖਣਾ ਜਥੇਦਾਰੋ, ਲੀਡਰੋ, ਐਂ ਚੱਲੋਗੇ ਹੋਰ ਵੀ ਬੁਰਾ ਹਾਲ ਹੋਊ। ਠੀਕ ਕਰੋ। ਜੇ ਤੁਸੀਂ ਐਦਾਂ ਹੀ ਚੱਲੀ ਗਏ, ਐਦਾਂ ਹੀ ਚੱਲੀ ਗਏ, ਐਦਾਂ ਹੀ ਚੱਲੀ ਗਏ, ਹੁਣ ਤੁਹਾਡੇ ਕੋਲੋਂ ਰਾਜ ਗਿਆ, ਆਉਣ ਵਾਲੇ ਸਮੇਂ 'ਚੋਂ ਤੁਹਾਡੇ ਕੋਲੋਂ ਸ਼੍ਰੋਮਣੀ ਕਮੇਟੀ ਵੀ ਜਾਊ ਜਾਊ। 2 ਸਾਲਾਂ ਨੂੰ ਚਲੇ ਜਾਏ, 10 ਨੂੰ ਚਲੇ ਜਾਏ, ਉਹ ਵੀ ਜਾਊ, ਬਦਲ ਜਾਣਾ। ਲੋਕੀ ਸਿਆਣੇ ਹੋ ਗਏ, ਲੋਕ ਤੇਜ਼ ਬਹੁਤ ਨੇ, ਅੱਕੇ ਪਏ ਨੇ। ਰੈਲੀਆਂ ਲੀਡਰਾਂ ਦੀਆਂ, ਲੰਗਰ ਪੱਕ ਕੇ ਆਉਂਦਾ ਹੈ ਸ਼੍ਰੋਮਣੀ ਕਮੇਟੀ ਵੱਲੋਂ, ਪੈਸੇ ਗੋਲਕ ਚੋਂ ਦਿੱਤੇ ਜਾਂਦੇ ਆ। 91 ਲੱਖ ਦੇ ਇਸ਼ਤਿਹਾਰ ਦਿੱਤੇ ਸੀ ਜਦੋਂ ਸਰਸੇ ਵਾਲੇ ਨੂੰ ਮਾਫ ਕੀਤਾ ਸੀ ਵੀ ਸੰਗਤ ਹੁਕਮਨਾਮਾ ਮੰਨੇ, ਤੇ ਮੰਨਿਆ ਕਿਸੇ ਨੇ ਨਹੀਂ ਹੁਕਮਨਾਮਾ। ਸਮਝਦੇ ਹੋ ਹੁਣ ਗੱਲ? ਲੋਕ ਸਿਆਣੇ ਹੋ ਗਏ, ਲੋਕ ਹੁਣ
ਸਿਆਣੇ ਹੋ ਗਏ
ਨਾ, ਆਪਾਂ ਸਾਰੇ ਹੁਣ ਸਿਆਣੇ ਆ। ਬੋਲੋ, ਆਪਾਂ ਸਿਆਣੇ ਆ। ਜਥੇਦਾਰ ਨੂੰ ਕਹੋ, ਜਥੇਦਾਰਾ ਅਸੀਂ ਕਮਲੇ ਨਹੀਂ, ਜਥੇਦਾਰਾ ਕਮਲੇ ਨਹੀਂ, ਹੁਣ ਤੂੰ ਸਾਨੂੰ ਬੁੱਧੂ ਨਹੀਂ ਬਣਾ ਸਕਦਾ। ਸਭ ਜਾਣਦੇ ਆ, ਸਭ ਜਾਣਦੇ, ਪਤਾ ਹੈ ਸਾਰਿਆਂ ਨੂੰ, ਬੱਚਾ ਬੱਚਾ ਸਿਆਣਾ ਹੋਇਆ ਪਿਆ। ਗੁਰੂ ਰਾਮਦਾਸ ਜੀ ਦਾ ਸਤਿਕਾਰ ਕਰਦੇ ਆ, ਗੁਰੂ ਹਰਗੋਬਿੰਦ ਸਾਹਿਬ ਦਾ ਸਤਿਕਾਰ ਕਰਦੇ ਆ ਜਾਨੋਂ ਵੱਧ, ਪਰ ਤੈਨੂੰ ਅਸੀਂ ਕੁਛ ਨਹੀਂ ਜਾਣਦੇ। ਗੁਰੂ ਹਰਗੋਬਿੰਦ ਸਾਹਿਬ ਦਾ ਸਤਿਕਾਰ ਕਰਦੇ ਆ ਜਾਨ ਤੋਂ ਵੱਧ ਕੇ, ਪਰ ਤੇਰੇ ਵਰਗਿਆਂ ਨੂੰ ਅਸੀਂ ਕੁਛ ਨਹੀਂ ਜਾਣਦੇ। ਤੁਸੀਂ ਲੀਡਰਾਂ ਦੇ ਚਾਪਲੂਸ ਹੋ, ਲੀਡਰਾਂ ਦੇ ਤਲੂਏ ਚੱਟਦੇ ਹੋ ਤੁਸੀਂ, ਤੁਸੀਂ ਵੱਡਿਆਂ ਦੀ ਸੁਣਦੇ ਹੋ।
ਇਹ ਠੋਕ ਕੇ ਕਹਿਣਾ ਚਾਹੀਦਾ, ਸਾਰਿਆਂ ਦਾ ਦਿਮਾਗ ਟਿਕਾਣੇ ਆਇਆ ਰਵੇ ਫਿਰ। ਠੀਕ ਹੈ ਜੀ ਗੱਲ? ਆਪਣੇ ਆਪ ਨੂੰ ਕਾਇਮ ਰੱਖਣਾ ਹੈ, ਚੜ੍ਹਦੀ ਕਲਾ 'ਚ ਰੱਖਣਾ ਹੈ। ਬਾਕੀ ਆਉਣ ਵਾਲੀ ਸਰਕਾਰ ਨੂੰ ਵੀ ਕਹਿ ਦਈਏ ਮਾੜਾ ਜਿਹਾ ਵੀ ਭਾਈ, ਜਿਹੜੇ ਕੰਮ ਤੁਸੀਂ ਕਹੇ ਆ, ਠੋਕ ਵਜਾ ਕੇ ਕਰਿਓ ਵੀ। ਸਕੂਲਾਂ ਦਾ ਸੁਧਾਰ ਕਰ ਦਿਓ, ਹਸਪਤਾਲਾਂ ਦਾ ਸੁਧਾਰ ਕਰ ਦਿਓ, ਫਿਰ ਨਹੀਂ ਕਿਤੇ ਜਾਓਗੇ, ਸਦਾ ਹੀ ਰਹੋਗੇ, ਸਦਾ ਹੀ। ਪਰ ਹੁਣ ਤੁਸੀਂ ਸੱਚੀ ਜਿਹੜੀ ਨਵੀਂ ਸਰਕਾਰ ਆਈ ਹੈ, ਇਹ ਕਹਿਣਾ ਚਾਹਾਂਗੇ ਵੀ ਘਰਾਂ ਦੇ ਆਮ ਜਿਹੇ ਬੰਦੇ ਵੀ ਕਈ ਬਣੇ ਆ ਲੀਡਰ, ਤੇ ਉਹ ਹੁਣ ਵਧੀਆ ਥਾਂ ਤੇ ਪਹੁੰਚੇ ਹੋ, ਹੁਣ ਕਰਕੇ ਵਿਖਾਇਓ। Punjab ਹੁਣ ਤੁਹਾਡੇ ਹੱਥਾਂ 'ਚ ਹੈ, ਸਾਥ ਲੋਕ ਦੇ ਰਹੇ ਐ, ਲੋਕਾਂ ਨੇ ਹੁਣ ਤੁਹਾਨੂੰ ਫਤਵਾ ਸੁਣਾਤਾ, ਬੜਾ ਵਧੀਆ ਇੱਕ ਮੌਕਾ ਮਿਲਿਆ। 5 ਸਾਲ ਦਾ ਟਾਈਮ ਕੋਈ ਥੋੜਾ ਨਹੀਂ ਹੁੰਦਾ, ਤੇ ਕਰਕੇ ਵਿਖਾਓ। ਠੀਕ ਹੈ ਕਿ ਨਹੀਂ? ਲੋਕ ਖੁਸ਼ ਹੋਏ ਫਿਰਦੇ, ਕਹਿੰਦੇ ਬਿਜਲੀ ਹੁਣ ਸਾਡੀ 200 ਯੂਨਿਟ ਕਿ 300 ਮਾਫ ਹੋ ਜੂ। ਬੀਬੀਆਂ ਕਹਿੰਦੀਆਂ 1000 ਰੁਪਈਆ ਮਹੀਨੇ ਦਾ ਪੈ ਜਿਆ ਕਰਨਾ। ਹਰ ਇੱਕ ਨੂੰ ਹੀ ਕਹਿੰਦੇ ਪੈਣਾ। ਹੁਣ ਬੀਬੀਆਂ ਜਿੰਨੀਆਂ ਹੋਣ ਓਨਾ ਹੀ ਫਾਇਦਾ, ਅਗਲੇ ਘਰ 'ਚ ਚਾਰ ਪੰਜ ਹੋਣਗੀਆਂ, 5000 ਤੇ ਆ ਗਿਆ ਹੈ ਕਿ ਨਹੀਂ? ਪਰ ਆਇਆਂ ਤੇ ਜਾਣੀਏ ਭਾਈ। ਚਲੋ ਵੇਖੋ, ਇੱਕ ਗੱਲ ਦੱਸਾਂ, ਚਲੋ ਸਿੱਧੀ ਜਿਹੀ, ਕਈ ਕਹਿੰਦੇ ਇਹ ਆਮ ਆਦਮੀ ਕਰੂ ਕੀ? ਮੈਂ ਕਿਹਾ ਕਰਨ ਵਾਲਾ ਕੰਮ ਤੇ ਕਰਤਾ, ਹੁਣ ਭਾਵੇਂ ਕੁਝ ਵੀ ਨਾ ਕਰਨ। ਹੈ ਬਈ, ਝਾੜੂ ਨਹੀਂ ਫੇਰਿਆ, ਵੈਕਿਊਮ ਹੀ ਫੇਰਤਾ। ਚਲੋ ਹੁਣ ਅੱਗੇ ਵੇਖੀ ਜਾਊ ਜੋ ਹੋਊ, ਅੱਗੇ ਜਿਹੜਾ ਕੰਮ ਹੋਣਾ ਉਹ ਵੇਖੀ ਜਾਊ। ਚਲੋ ਹੁਣ ਆਪਾਂ ਇੰਨਾ ਹੀ ਕਹਿਣਾ ਸੀ ਵੀ ਜਥੇਦਾਰ ਬਹੁਤ ਔਖੇ ਐ, ਸਾਰਿਆਂ ਨੇ ਔਖੇ ਰਹਿਣਾ ਹੀ ਹੈ। ਇਹਨਾਂ ਨੇ ਤਾਂ, ਜਥੇਦਾਰਾਂ ਨੇ ਔਖੇ ਹੀ ਰਹਿਣਾ, ਕਦੇ ਤੇ ਸੌਖੇ। ਇਹਨਾਂ ਦੀ ਤਿਊੜੀ ਮੈਂ ਤੇ ਲੱਥੀ ਵੇਖੀ ਨਹੀਂ ਕਦੇ। ਤੁਸੀਂ ਵੇਖੀ ਹੋਵੇ ਪਤਾ ਨਹੀਂ, ਮੈਂ ਇਹਨਾਂ ਦੀਆਂ ਤਿਊੜੀਆਂ ਲੱਥੀਆਂ ਨਹੀਂ ਵੇਖੀਆਂ। ਐਂ ਰਹਿੰਦੇ ਨੇ ਹਰ ਵੇਲੇ ਉਬਲੇ ਉਬਲੇ। ਤਾਂ ਕਰਕੇ ਇਹਨਾਂ ਨੂੰ ਬੇਨਤੀ ਹੈ ਵੀ ਸੁਧਾਰ ਕਰੋ ਆਪਣੇ ਵਿੱਚ, ਲੋਕਾਂ ਦੇ ਉੱਤੇ ਨਾ ਚੜ੍ਹਦੇ ਫਿਰੋ, ਲੋਕਾਂ ਦੇ ਉੱਤੇ ਗਲ ਨਾ ਪੈਂਦੇ ਫਿਰੋ, ਲੋਕਾਂ ਨੂੰ ਪੰਥ ਚੋਂ ਛੇਕ ਕੇ ਕੁਝ ਨਹੀਂ ਹੋਣਾ। ਤੁਹਾਨੂੰ ਆਪਣੇ ਆਪ ਤੇ ਕੰਮ ਕਰਨਾ ਪੈਣਾ, ਆਪਣੀ ਸੋਚ ਬਦਲਣੀ ਪੈਣੀ ਹੈ, ਆਪਣਾ ਸੁਧਾਰ ਕਰਨਾ ਪੈਣਾ ਕਿ ਨਹੀਂ? ਸੁਧਾਰ ਕਰਨਾ ਪੈਣਾ।
ਹਾਂਜੀ ਜ਼ਕਰੀਆ, ਗੱਲ ਤੇ ਇਹਨਾਂ ਦੀ ਠੀਕ ਹੈ ਕਿ ਭਗਵੰਤ ਮਾਨ ਨੇ ਕਰਨ ਵਾਲਾ ਕੰਮ ਤੇ ਕਰਤਾ। ਜਿਹੜਾ ਹੁਣ ਦੇਖੋ ਨਾ ਤੁਸੀਂ ਕਿ ਜਿਸ ਤਰ੍ਹਾਂ ਬਾਦਲ ਫੈਮਿਲੀ ਜਾਂ ਅਕਾਲੀ ਦਲ ਜਾਂ ਮਜੀਠੀਆ ਨੂੰ ਉਹਨਾਂ ਨੇ ਗ੍ਰਿਫਤਾਰ ਕਰ ਲਿਆ, ਤੇ ਕੁਝ ਲੋਕ ਤੇ ਇਹ ਕਹਿ ਰਹੇ ਸੀ ਕਿ ਜੀ ਇਹਨਾਂ ਦਾ ਕੱਦ ਹੋਰ ਵੱਧ ਜਾਏਗਾ ਇਹਨਾਂ ਤੇ ਅਗਰ ਇਲਜ਼ਾਮਾਤ ਨਾ ਸਾਬਤ ਹੋਏ, ਤੇ ਕਈ ਲੋਕ ਤੇ ਇਹ ਕਹਿ ਰਹੇ ਨੇ ਕਿ ਇਹ ਆਪ ਤੇ ਫੜਿਆ ਹੀ ਗਿਆ, ਮਤਲਬ ਕਿ ਬਿਕਰਮ ਸਿੰਘ ਮਜੀਠੀਆ, ਇਹਨਾਂ ਨੂੰ ਫੜਿਆ ਗਿਆ, ਖਾਲੀ ਇਹ ਨਹੀਂ ਫੜੇ ਗਏ, ਪਿੱਛੇ ਜਿਹੜਾ ਅਕਾਲੀ ਦਲ ਹੈ ਉਹਦੇ ਵਾਸਤੇ ਬੜੀ ਵੱਡੀ ਪਰੇਸ਼ਾਨੀ ਬਣ ਗਈ, ਉਹਨਾਂ ਵਾਸਤੇ ਬੜਾ ਮਸਲਾ ਬਣ ਗਿਆ ਤੇ ਉਹਨਾਂ ਦਾ ਸਿਆਸੀ ਕੱਦ ਹੋਰ ਨੀਵਾਂ ਹੋ ਰਿਹਾ, ਜਿਵੇਂ ਇਹਨਾਂ ਤੇ ਇਲਜ਼ਾਮਾਤ ਲਾ ਰਹੇ ਨੇ ਤੇ ਜਾਂ ਸਾਬਤ ਹਾਂਜੀ, ਤੇ ਦੂਸਰੇ ਪਾਸੇ ਭਗਵੰਤ ਮਾਨ ਜਿਹੜਾ ਉਹ ਜ਼ਿਆਦਾ ਮਸ਼ਹੂਰ ਹੋ ਰਿਹਾ ਤੇ ਉਹਦੀ ਵੈਲਿਊ ਹੋਰ ਵਧ ਰਹੀ ਕਿ ਵੀ ਉਹਨਾਂ ਨੇ ਜਿਹੜੇ ਕੰਮ ਕਰਨੇ ਸੀ ਨਾ, ਉਹਨਾਂ ਦੇ ਵਿੱਚੋਂ ਇੱਕ ਸੀ ਉਹਨਾਂ ਨੇ ਨਸ਼ਾ ਖਤਮ ਕਰਨਾ।
ਸਹੀ ਗੱਲ ਹੈ। ਲੋਕਾਂ ਦਾ ਇਤਮਾਦ ਉੱਠ ਰਿਹਾ।
ਤੇ ਦੂਸਰਾ ਜਿਹੜਾ ਲੋਕਾਂ ਹਾਂਜੀ, ਜੇ ਭਗਵੰਤ ਮਾਨ ਨੇ ਨਸ਼ਾ ਖਤਮ ਕਰਨਾ ਸੀ ਤੇ ਉਹਨਾਂ ਨੇ ਉਹ ਮਤਲਬ ਕਿ ਦੂਸਰਿਆਂ ਨੂੰ ਇਹ ਕਿਹਾ ਕਿ ਵੀ ਇਹ ਜਿੱਦਣ ਉਹਨਾਂ ਨੇ ਫੜਿਆ ਮਜੀਠੀਆ ਨੂੰ, ਉਦਣ ਇਹਨਾਂ ਨੇ ਪਹਿਲੀ ਗੱਲ ਹੀ ਇਹ ਕੀਤੀ ਕਿ ਵੀ ਹੁਣ ਵੱਡੇ ਜਿਹੜੇ ਲੋਕ ਨੇ ਉਹਨਾਂ ਨੂੰ ਹੱਥ ਪੈਣਾ ਸ਼ੁਰੂ ਹੋ ਗਿਆ।
ਉਹ ਆਪ ਹੀ ਨਸ਼ੇ ਦੇ ਕੇਸ 'ਚ ਫੜੇ ਗਏ।
ਹਾਂ। ਤੇ ਲੋਕਾਂ ਨੂੰ ਮਤਲਬ ਕਿਹਾ ਕਿ ਵੀ ਤੁਸੀਂ ਹੁਣ ਇਤਮੀਨਾਨ ਰੱਖੋ। ਬਾਕੀ ਉਹ Punjab ਵਾਸਤੇ ਕਾਫੀ ਅੱਛੇ ਕੰਮ ਵੀ ਕਰ ਰਹੇ ਨੇ, ਜਿਸ ਤਰ੍ਹਾਂ ਕਿ ਦਿਲਜੀਤ ਦੋਸਾਂਝ ਦੀ ਫਿਲਮ ਤੇ ਵੀ ਉਹਨਾਂ ਨੇ ਉਹ ਗੱਲ ਕੀਤੀ ਹੈ ਤੇ ਬੜੇ ਅੱਛੇ ਤਰੀਕੇ ਨਾਲ ਕੀਤੀ। ਉਹਨਾਂ ਨੇ ਕਿਹਾ ਜੀ ਦਿਲਜੀਤ ਦੋਸਾਂਝ ਜਾਂ Punjabi ਅਸੀਂ ਲੋਕ ਹਾਂ, ਸਾਨੂੰ ਤੰਗ ਨਾ ਕਰੋ। ਹਾਂ। ਸਾਡੀਆਂ ਫਿਲਮਾਂ ਜਾਂ ਡਰਾਮੇ ਜਾਂ ਇਹ ਚੀਜ਼ਾਂ ਤੇ ਵੀ ਤੁਸੀਂ ਸਾਨੂੰ ਚੈੱਕ ਨਾ ਕਰੋ, ਵੀ ਤੁਸੀਂ ਜਿਹੜਾ ਇੰਜ ਕਰਕੇ ਟੈਸਟਰ ਲਾ ਕੇ ਚੈੱਕ ਕਿੰਨਾ ਕੁ ਹਾਂ, ਤੇ ਅਸੀਂ ਇਹ ਨਾ ਹੋਵੇ ਕਿ ਵੀ ਤੁਹਾਡੇ ਵਾਸਤੇ ਨੁਕਸਾਨ।
ਕਰਦੇ ਕਿ ਇਹਨਾਂ 'ਚ ਕਿੰਨੀ ਕੁ ਹਜੇ ਕਰੰਟ ਹੈਗਾ ਕਿ ਨਹੀਂ।
ਉਹਨਾਂ 3-4 ਦਿਨ ਪਹਿਲੇ ਉਹਨਾਂ ਦੀ ਤਕਰੀਰ ਆਈ ਹੈ, ਤੁਸੀਂ ਵੀ ਸੁਣੀ ਹੋਣੀ ਹੈ।
ਭਗਵੰਤ ਮਾਨ ਸਿੰਘ ਦੀ।
ਹਾਂਜੀ, ਬੜਾ ਹੁਣ ਬੋਲੇ। ਤੇ ਬਾਕੀ ਬਾਈ ਰਣਜੀਤ ਸਿੰਘ ਐਜ਼ ਯੂਜੂਅਲ ਇਹ ਗੱਲ ਕਰ ਰਹੇ ਸੀ ਅਕਾਲ ਤਖਤ ਦੇ ਬਾਰੇ ਤੇ ਉਹਨਾਂ ਚੀਜ਼ਾਂ ਦੇ ਬਾਰੇ, ਤੇ ਇਹ ਵਾਕਈ
ਕਿ ਤੁਸੀਂ ਉਹਨਾਂ ਨੇ ਅਸਲ ਤੇ ਧਿਆਨ ਪਵਾਇਆ ਕਿ ਤੁਸੀਂ ਇੰਨੇ 'ਚ ਹੀ ਖੁਸ਼ ਹੋ ਗਏ ਜੀ, ਸਾਡਾ 300 ਯੂਨਿਟ ਮਾਫ ਹੋ ਗਿਆ, ਹਾਂਜੀ, ਜਾਂ ਸਾਡੇ ਅਕਾਊਂਟਾਂ 'ਚ ਹਜ਼ਾਰ ਹਜ਼ਾਰ ਰੁਪਈਆ ਆ ਜਾਣਾ ਹੈ, ਜਾਂ ਇਸ ਤਰ੍ਹਾਂ ਕਰਕੇ, ਲੇਕਿਨ ਅੰਦਰੋਂ ਖਾਤੇ ਗੇਮ ਵੀ ਚੱਲ ਰਹੀ।
ਹਾਂਜੀ, ਬਾਕੀ ਅਕਾਲ ਤਖਤ ਦੇ ਬਾਰੇ ਜਿਹੜੀ ਉਹਨਾਂ ਨੇ ਗੱਲ ਕੀਤੀ ਕਿ ਵੀ ਇਹਦੇ ਵਿੱਚ ਜਿਹੜੇ ਲੋਕ ਬੈਠੇ ਨੇ, ਉਹ ਆਪਣੀ ਮਤਲਬ ਕਿ ਇਸ ਵਾਸਤੇ ਬੈਠੇ ਨੇ, ਉਹ ਲੀਡਰਾਂ ਦੇ, ਜਿਹੜੇ ਆਗੂਆਂ ਦੇ ਅੱਗੇ ਹੱਥੇ ਚੜ੍ਹੇ ਹੋਏ ਨੇ, ਜੋ ਉਹ ਫੈਸਲਾ ਕਰਦੇ ਨੇ, ਇਹ ਅੱਗੇ ਓਕੇ ਕਰਕੇ ਕਹਿੰਦੇ ਨੇ ਠੀਕ ਹੈ ਜੀ, ਤਾਂ ਕਿ ਸਾਡੀ ਨੌਕਰੀ ਬਚੀ ਰਵੇ, ਸਾਡੇ ਟੂਰ ਬਚੇ ਰਹਿਣ ਤੇ
ਮਤਲਬ ਕਿ ਬੋਲ ਉਹਨਾਂ ਦੇ ਹੁੰਦੇ ਨੇ, ਮੂੰਹ ਇਹਨਾਂ ਦੇ ਕਢਾਏ ਜਾਂਦੇ।
ਮੂੰਹ ਇਹਨਾਂ ਦੇ ਕਢਾਏ ਜਾਂਦੇ ਨੇ। ਤੇ ਅਗਰ ਇਸ ਤਰ੍ਹਾਂ ਹੀ ਰਿਹਾ ਤੇ ਹੋ ਸਕਦਾ ਹੌਲੀ ਹੌਲੀ ਕਮੇਟੀਆਂ ਵੀ ਤੁਹਾਡੇ ਹੱਥੋਂ ਨਿਕਲ ਜਾਣ ਤੇ ਅਕਾਲ ਤਖਤ ਨੂੰ, ਕਿਉਂਕਿ ਸੋਸ਼ਲ ਮੀਡੀਆ ਦਾ ਦੌਰ ਹੈ, ਮਾੜੀ ਜਿਹੀ ਵੀ ਗੱਲ ਹੋਵੇ, ਕੈਮਰਾ ਖੁੱਲ੍ਹਾ ਹੁੰਦਾ ਹੈ ਤੇ ਉਹ ਬਹੁਤ ਜ਼ਿਆਦਾ ਫੈਲ ਜਾਂਦੀ ਮਿੰਟਾਂ ਸਕਿੰਟਾਂ ਦੇ ਵਿੱਚ।
ਜਿਵੇਂ ਜੰਗਲ 'ਚ ਅੱਗ ਲੱਗ ਜਾਂਦੀ ਹੈ।
ਹਾਂਜੀ, ਉਹ ਹਿਸਾਬ ਹੈ। ਮੁੜ ਕੇ ਉਹਨੂੰ ਰੋਕਣਾ ਵੀ, ਇਹ ਫਿਰ ਸਾਰਿਆਂ ਤੋਂ ਵੱਡੀ ਗੱਲ ਹੈ ਕਿ ਸੋਸ਼ਲ ਮੀਡੀਆ ਤੇ ਜਿਹੜੀਆਂ ਖਬਰਾਂ ਨਿਕਲਦੀਆਂ, ਇਹਨਾਂ ਨੂੰ ਰੋਕਣਾ ਬੜਾ ਔਖਾ ਕੰਮ।
ਰੋਕ ਹੀ ਨਹੀਂ ਡੱਕ ਨਹੀਂ ਲਾ ਵਾਇਰਲ ਹੋ ਜਾਂਦੀ ਨਾ ਉਹ।
ਇਹਨੂੰ ਰੋਕ ਸਕਦੇ ਹੀ ਨਹੀਂ, ਇਹਨੂੰ ਕੋਈ ਉਹ ਵਾਇਰਲ ਹੋ ਜਾਂਦੀ, ਉਹ ਅਗਾਂਹ ਅਗਾਂਹ ਲੋਕੀ ਡਾਊਨਲੋਡ ਕਰ ਲੈਂਦੇ ਨੇ। ਉਹ ਜੇ ਕੋਈ ਸਖਤੀ ਹੋ ਵੀ ਜਾਵੇ, ਰੋਕਦੇ ਨੇ ਤੇ ਉਹ ਅਗਲੇ ਦਿਨ ਫਿਰ ਲੱਗ ਜਾਂਦੀਆਂ ਨੇ। ਉਹ ਹਰ ਜਗ੍ਹਾ ਤੋਂ ਰਿਮੂਵ ਵੀ ਨਹੀਂ ਕਰਾਈ ਜਾ ਸਕਦੀ। ਤੇ ਬਾਕੀ ਉਮੀਦ ਹੈ ਕਿ ਦੋਸਤਾਂ ਨੂੰ ਇਹ ਵੀਡੀਓ ਪਸੰਦ ਆਈ ਹੋਏਗੀ। ਅਗਰ ਪਸੰਦ ਆਈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਅੱਗੇ ਦੋਸਤਾਂ ਨਾਲ ਸ਼ੇਅਰ ਕਰਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ। ਮਿਲਦੇ ਹਾਂ ਇੱਕ ਨਵੀਂ ਵੀਡੀਓ ਨਾਲ, ਸਾਨੂੰ ਦਿਓ ਇਜਾਜ਼ਤ।
ਅੱਲਾਹ ਨਿਗਹਿਬਾਨ।